Ludhiana ਸ਼ਹਿਰ ਦੇ ਵਿੱਚ ਚੋਰੀ ਚਕਾਰੀ ਤੇ ਝਗੜੇ ਦੀਆਂ ਵਾਰਦਾਤਾਂ ਆਏ ਦਿਨ ਸਾਹਮਣੇ ਆਉਂਦੀਆਂ ਨੇ। ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ। ਤਾਜ਼ਾ ਮਾਮਲਾ Ludhiana ਦੇ ਜਵਾਹਰ ਨਗਰ ਕੈਂਪ ਤੋਂ ਸਾਹਮਣੇ ਆਇਆ, ਜਿੱਥੇ ਕਿ ਨੌਜਵਾਨ ਦੇ ਵੱਲੋਂ ਰੇੜੀਆਂ ਦੀ ਤੋੜ-ਫੋੜ ਕਰ ਦਿੱਤੀ ਜਾਂਦੀ ਹੈ। ਉੱਥੇ ਪ੍ਰਵਾਸੀ ਰੇੜੀ ਮਾਲਕਾਂ ਨੇ ਕਿਹਾ ਕਿ ਆਏ ਦਿਨ ਹੀ ਇਸ ਨੌਜਵਾਨ ਦੇ ਵੱਲੋਂ ਉਹਨਾਂ ਦੇ ਨਾਲ ਕੁਝ ਨਾ ਕੁਝ ਮੰਗ ਕੀਤੀ ਜਾਂਦੀ ਹੈ। ਜਦੋਂ ਇਸ ਨੂੰ ਅੱਜ ਕੁਝ ਵੀ ਦੇਣ ਤੋਂ ਅੱਜ ਅਸੀਂ ਇਨਕਾਰ ਕੀਤਾ ਤਾਂ ਨੌਜਵਾਨ ਨੇ ਰੇੜੀਆਂ ਦੇ ਉੱਪਰ ਹਮਲਾ ਕਰ ਦਿੱਤਾ, ਜਿਸ ਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੋਇਆ। ਉਧਰ ਹੀ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਚੌਂਕੀ ਕੋਚਰ ਮਾਰਕੀਟ ਪੁਲਿਸ ਤੋਂ ਮੰਗ ਕਰਦੇ ਹਾਂ ਕਿ ਇਸ ਦੋਸ਼ੀ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ।
ਭਾਜੀ, ਇਹ 5 ਨੰਬਰ ਗਲੀ ਦੇ ਕੋਲ ਹੈ, ਡੇਰੇ ਦੇ ਸਾਹਮਣੇ ਜਮਲੇ ਦੇ, ਤੇ ਅੱਗੇ ਸਾਡੇ ਕਿਰਾਏ ਤੇ ਰਹਿੰਦੇ ਆ। ਅੱਗੇ ਵੀ ਦੋ ਵਾਰੀ ਉਹਨੇ ਇਹੀ ਕੰਮ ਕੀਤਾ, ਕਦੇ ਪੈਸੇ ਖੋਹੰਦਾ, ਕਦੇ ਕੁਛ ਕਰਦਾ। ਅੱਜ ਨਾ ਨਾ ਕਰਦੇ ਵੀ ਇੰਨਾ ਨੁਕਸਾਨ ਕਰ ਗਿਆ। ਪਹਿਲਾਂ ਆਉਂਦੇ ਕੁਛ ਮੰਗਿਆ, ਉਹਨਾਂ ਨਹੀਂ ਦਿੱਤਾ, ਮੁੜ ਕੇ ਆਪੇ ਹੀ ਉਹ ਇੱਟਾਂ ਮਾਰਨ ਲੱਗ ਗਿਆ, ਮੁੱਕੇ ਮਾਰਨ ਲੱਗ ਗਿਆ। ਉਹਨਾਂ ਉਹ ਤੋਂ ਰੋਕਿਆ, ਆਪ ਉਹਦੇ 'ਚ ਮਾਰ ਕੇ ਸਿਰ ਪਾੜ ਕੇ ਤੇ ਮੁੜ ਕੇ ਇੰਨਾ ਨੁਕਸਾਨ ਕਰਤਾ ਇਹਨਾਂ ਨੂੰ।
ਕੌਣ ਆ ਮੁੰਡਾ, ਕੌਣ ਆ?
ਤੇ ਆਹ ਇੱਥੇ ਰਹਿੰਦਾ ਮਿੱਠੂ ਆ ਉਹਦਾ ਨਾਮ।
ਇਹ ਕੀ ਗੱਲਬਾਤ ਹੋਈ ਅੱਜ?
ਗਲਵਾ ਕੁਛ ਨਹੀਂ, ਪੇਪਰ ਮੰਗਣ ਆਇਆ ਸੀਗਾ, ਪੇਪਰ ਅਸੀਂ ਦਿੱਤਾ ਨਹੀਂ ਹੈਗਾ ਤੇ ਆਹ ਸੀਸਾ ਤੋੜਨ ਲੱਗਾ, ਸੀਸਾ ਰੁਕਿਆ ਤੇ ਮੇਰਾ ਗਲਵਾ ਫੜ ਲਿਆ। ਮੈਂ ਗਲਵਾ ਫੜਨ 'ਚ ਗਲਵਾ ਛਡਾਇਆ ਤੇ ਮੇਰੀ ਜਾਨ ਅੰਦਰ ਬੰਦ ਕਰਤਾ ਸੀਗਾ। ਫਿਰ ਬਾਅਦ ਨੇ ਸੀਸਾ ਸਾਰੇ ਤੋੜਤੇ ਆ।
ਕੀ ਪੰਨੀ
ਕਾਹਦੇ ਲਈ ਪੇਪਰ ਮੰਗਣ ਆਇਆ ਸੀ ਉਹ?
ਅਸੀਂ ਹਾਂਜੀ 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 ਹਾਂਜੀ।
ਮੰਗ ਰਿਹਾ ਸੀ ਚਿੱਟਾ ਲਾਉਣ ਵਾਸਤੇ?
ਅੱਗੇ ਤੇ ਦਿੰਦੇ ਹੋ? ਪਹਿਲਾਂ ਪੇਪਰ ਨੂੰ ਦਿੱਤਾ ਕਦੀ?
ਨਹੀਂ ਭਾਜੀ, ਦਿੰਦਾ ਨਹੀਂ ਹੈਗਾ ਕਦੀ, ਮੇਰੇ ਕੋਲ ਹੁੰਦਾ ਹੀ ਨਹੀਂ ਹੈਗਾ।
ਹੂੰ।
ਪਰ ਉਹ ਕਹਿੰਦਾ ਨਹੀਂ ਤੇਰੇ ਕੋਲ ਹੁੰਦਾ, ਤੂੰ ਦਿੰਦਾ ਨਹੀਂ ਹੈਗਾ, ਤੇ ਉਹਨੇ ਜਾ ਕੇ ਅੱਜ ਸੀਸਾ ਸਾਰੇ ਤੋੜੇ ਆ ਮੇਰੇ।
ਹਾਂ। ਕਿੰਨਾ ਕੁ ਨੁਕਸਾਨ ਹੋਇਆ ਰੇਹੜੀਆਂ ਦਾ?
ਉਹੀ ਹੋ ਗਿਆ ਕਿ 40-50 ਹਜ਼ਾਰ ਰੁਪਏ ਦਾ ਹੋ ਗਿਆ ਵਾ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਸਾਰਾ ਸਾਰਾ ਸਮਾਨ, ਸਾਰਾ ਉਹ ਪੈਸੇ ਸਾਨੂੰ ਸਮਾਨ ਤਿਆਰ ਕਰਾ ਕੇ ਦੇ ਦਿਓ, ਸਾਨੂੰ ਕੋਈ ਚੱਕਰ ਨਹੀਂ ਹੈਗਾ।
ਤੇ ਚੌਂਕੀ ਕੰਪਲੇਂਟ ਲਿਖਾਤੀ ਤੁਸੀਂ?
ਚੱਲੇ ਲਿਖਾਉਣ ਹੁਣ।
ਬੋਬੀ, ਕੀ ਲੜਾਈ ਕਿਵੇਂ ਹੋਈ?
ਲੜਾਈ ਕੁਛ ਨਹੀਂ, ਅਸੀਂ ਸਾਰੇ ਇਹਨਾਂ ਦੀ ਰੇਹੜੀਆਂ ਚੱਲਦੀਆਂ, ਰੇਹੜੀਆਂ ਚੱਲਦੀਆਂ ਇਹਨਾਂ ਦੀਆਂ, ਮੁਰਗੇ ਲਾਉਂਦੇ ਆ ਇੱਥੇ ਆਪਣੇ ਆਪਣਾ ਆਹ ਚਿਪਸ ਦੀ ਦੁਕਾਨ ਤੋਂ।
ਤੋੜ ਭੰਨ ਤੁਸੀਂ ਤੁਹਾਡੇ ਵੱਲੋਂ ਕੀਤੀ ਗਈ?
ਮੇਰੀ ਗੱਲ ਸੁਣੋ, ਕੋਈ ਤੋੜ ਭੰਨ ਨਹੀਂ ਕੀਤੀ ਇਹਨਾਂ ਨੇ, ਮੇਰੇ ਮਾਰੀਆਂ ਦੇ ਕਿੱਦਾਂ ਮਾਰੀਆਂ, ਕੋਈ ਕਾਰਨ ਨਹੀਂ ਹੋਇਆ ਸੀ।
ਕਿਉਂ ਮਾਰੀਆਂ, ਕਾਰਨ?
ਮੈਂ ਇਹਨਾਂ ਦੇ ਗਿਆ ਸੀ, 150 ਰੁਪਏ ਦਿੱਤਾ ਸੀ, ਕਹਿੰਦਾ ਮੀਟ ਬਣਾ ਲਾਂਗਾ ਗਿਆ, ਮੈਨੂੰ ਉਹਨੇ ਧੱਕਾ ਮਾਰਿਆ, ਆਨੇ ਫਿਰ ਮੇਰੇ ਸਿਰ ਤੇ ਇਹ ਮਾਰੀ।
ਚਲੋ, ਇਹਨਾਂ ਨੇ ਤੂੰ ਪੰਨੀ ਮੰਗੀ, ਕੋਈ ਪੰਨੀ ਮੰਗੀ ਸੀ ਨਸ਼ੇ ਵਾਲੀ?
ਅਰੇ ਪੰਨੀ ਵਾਲੀ ਮੈਂ ਮੰਗੀ ਨਹੀਂ, ਮੈਂ ਗਲਾਸ ਮੰਗਿਆ ਸੀ ਪੈਗ ਲਾਉਣ ਨੂੰ।
ਗਲਾਸ ਮੰਗਿਆ ਸੀ।
ਹਾਂਜੀ, ਪੈਗ ਲਾ ਦਿਓ, ਕਹਿੰਦਾ ਪੈਗ ਨਹੀਂ ਲਾਣਾ, ਮੈਂ ਉੱਧਰ ਚਲ ਗਿਆ ਜੀ।
ਹੁਣ
ਇਹਨਾਂ ਨੇ ਫਿਰ ਸਿਰ ਤੇ ਮੇਰੇ ਇੱਟ ਮਾਰੀ ਪਹਿਲਾਂ।
ਕੀ ਹੁਣ ਮੰਗ ਕੀ ਹੈ ਤੁਹਾਡੀ?
ਮੰਗ ਕੋਈ ਨਹੀਂ, ਮੈਂ ਇਹੀ ਕਹਿੰਦਾ ਜਾਂਦਾ ਭਈਏ ਜਿਹੜੇ ਸਾਡੇ ਆਏ ਹੋਏ ਆ ਇੱਥੋਂ ਦੀ ਬਾਹਰੋਂ, ਇਹਨਾਂ ਨੂੰ ਬਾਹਰ ਭਜਾਓ। ਕੀ ਮਾਰਦੇ ਪਏ ਆ ਸਾਡੇ ਯਾਰ ਨੂੰ, ਮਾਰ ਦੂਗੇ ਪੰਜਾਬੀਆਂ ਨੂੰ ਤੇ।
ਉਹਨੂੰ ਵੈਰੀਫਾਈ ਕੀਤਾ ਜਾਵੇ, ਜਿਹੜਾ ਵੈਰੀਫਾਈ ਕਰਕੇ ਜੋ ਦੋਸ਼ੀ ਪਾਏਗਾ ਉਹ 'ਤੇ ਕਾਨੂੰਨੀ ਕਾਰਵਾਈ ਕਰ ਦਾਂਗੇ।
ਸਰ, ਕਾਫੀ ਤੋੜ ਭੰਨ ਵੀ ਕੀਤੀ ਗਈ ਇਸ ਵਿਅਕਤੀ ਵੱਲੋਂ।
ਤੋੜ ਭੰਨ ਵੀ ਕਰਕੇ ਮੌਕਾ ਦੇਖਿਆ ਜਾਏਗਾ, ਵੈਰੀਫਾਈ ਕਰ ਲੈਂਦੇ ਹਾਂ। ਜੇ ਇਹਨੇ ਤੋੜ ਭੰਨ ਇਹਦੇ ਅਗੇਂਸਟ ਆਪਾਂ FIR ਦਰਜ ਕਰ ਦਾਂਗੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰ ਦਾਂਗੇ।
ਬਾਹਰ ਬਣੇ।
ਤੇ ਸਰ, ਕੀ ਇਹ ਕਿਹੜੀ ਜਗ੍ਹਾ ਦੀ ਇਹ ਲੜਾਈ, ਕਿਹੜੀ ਜਗ੍ਹਾ ਦੀ?
ਇਹ ਜਵਾਹਰ ਨਗਰ ਕੈਂਪ ਦੇ ਹੈਗੇ ਹੀ ਹੈ।
ਅੱਛਾ।
ਹਾਂ, ਇੱਥੇ ਮਤਲਬ ਇਹਦਾ ਨਸ਼ਾ ਨਸ਼ਾ ਕੀਤਾ ਸੀਗਾ, ਸ਼ਰਾਬ ਸ਼ਰੂਬ ਪੀਤੀ ਹੋਈ ਹੈ।
ਸਰ, ਇਹ ਕਹਿੰਦੇ ਨਸ਼ੇ ਦੀ ਪੰਨੀ ਮੰਗ ਰਿਹਾ ਸੀ ਕੋਈ।
ਤੇ ਬਾਕੀ ਹਾਂਜੀ। ਨਹੀਂ, ਚਲੋ ਕਹਿਣ ਦੇ ਮੁਤਾਬਕ ਤਾਂ ਨਹੀਂ ਹੈ, ਮਤਲਬ ਫਿਲਹਾਲ ਤਾਂ ਇਹਦੀ ਬ੍ਰੇਕ ਕੀਤੀ ਹੋਈ ਹੈ, ਇਹਦਾ ਮੈਡੀਕਲ ਕਰਾ ਕੇ ਜੋ ਵੀ ਹੈਗਾ ਕਾਰਵਾਈ ਉਹ ਕਰ ਦਾਂਗੇ।
ਹਾਂ,
ਦੋਨਾਂ ਤਰ੍ਹਾਂ ਦੇ ਕਾਰਵਾਈ ਕੀਤੀ ਜਾਊਗੀ?
ਬਿਲਕੁਲ ਜੀ, ਵੈਰੀਫਾਈ ਕਰ ਰਹੇ ਹਾਂ, ਫਿਰ ਕਿਹਦੀ ਗਲਤੀ ਹੈ, ਜਿਹਦੀ ਗਲਤੀ ਪਾਈ ਗਈ ਉਹ 'ਤੇ ਕਾਰਵਾਈ ਕਰ ਦਾਂਗੇ।
ਹਾਂਜੀ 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 ਹਾਂਜੀ।
ਕੋਈ ਦਰਖਾਸਤ ਵਗੈਰਾ ਦੋਨਾਂ ਧਿਰਾਂ ਵੱਲੋਂ ਦੇ ਦਿੱਤੀ ਗਈ?
ਹਾਂਜੀ, ਦਰਖਾਸਤਾਂ ਦੋਨਾਂ ਦੀਆਂ ਲਿਖ ਲਈਆਂ ਸੀ, ਅਸੀਂ ਵੈਰੀਫਾਈ ਕਰਾਂਗੇ। ਬਾਕੀ ਮੈਡੀਕਲ ਲੈਵਾਂਗੇ, ਮੈਡੀਕਲ ਦੇ ਵਿੱਚ ਜਿਹੜਾ ਪਾਇਆ ਗਿਆ।
ਇਹਦੇ ਸੱਟ ਵਗੈਰਾ ਵੀ ਲੱਗੀ ਹੈ, ਕੀ ਕਾਰਨ?
ਜਿਹੜੀ ਇਹਦੇ ਮੁੰਡੇ ਨੇ ਸੱਟ ਮਾਰੀ ਹੈ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਨਾ?
ਹਾਂਜੀ, ਉਹਨਾਂ ਤੇ ਕਾਰਵਾਈ ਹੋਊਗੀ, ਬਕਾਇਦਾ ਇਹਨਾਂ ਆਪਾਂ ਵੈਰੀਫਾਈ ਕਰਾਂਗੇ, ਵੈਰੀਫਾਈ ਕਰਕੇ ਕੋਈ ਵੀ ਗੱਲ।
ਕਾਫੀ ਸੱਟ ਲੱਗੀ ਹੈ ਕਹਿੰਦੇ ਇਹਨੂੰ ਮੁੰਡੇ ਨੂੰ।
ਬਿਲਕੁਲ ਬਿਲਕੁਲ।
Ludhiana Live ਦੇ ਲਈ ਟੀਕਾ ਛੱਡ ਦੀ ਰਿਪੋਰਟ।